ਕੈਨੇਡਾ ਦੀ ਧਰਤੀ ਤੇ ਪਹੁੰਚ ਕੇ ਸਿੱਖਾਂ ਨੇ ਮੁਸ਼ਕਲਾਂ ਵੀ ਬਹੁਤ ਝੱਲੀਆਂ ਨੇ ਤੇ ਪ੍ਰਾਪਤੀਆਂ ਵੀ ਕੀਤੀਆਂ ਨੇ, ਪਰ ਇਸ ਗੱਲ ਦੀ ਨੀਂਹ ਐਵੇਂ ਨਹੀਂ ਰੱਖੀ ਗਈ। ਇਸ ਦੇ ਪਿੱਛੇ ਬਹੁਤ ਲੰਬੀ ਕਹਾਣੀ ਹੈ ਤੇ ਉਸ ਕਹਾਣੀ ਨੂੰ ਅਸੀਂ ਬਾਰ-ਬਾਰ ਆਪ ਜੀ ਨਾਲ ਸਾਂਝੀ ਵੀ ਕਰਦੇ ਰਹਿੰਦੇ ਹਾਂ। ਆਪ ਜੀ ਸੁਣਦੇ ਵੀ ਰਹਿੰਦੇ ਹੋ, ਪੜ੍ਹਦੇ ਵੀ ਰਹਿੰਦੇ ਹੋ, ਦੇਖਦੇ ਵੀ ਰਹਿੰਦੇ ਹੋ। ਪਰ ਕੈਨੇਡੀਅਨ ਸਰਕਾਰ ਵੀ ਕਿਵੇਂ ਆਨਰ ਕਰਦੀ ਹੈ ਸਿੱਖਾਂ ਨੂੰ, ਕਿਵੇਂ ਉਹਨਾਂ ਦਾ ਮਾਣ ਰੱਖਦੀ ਹੈ। ਆਪ ਜੀ ਨੂੰ ਪਤਾ ਹੈ ਕਿ ਅਪ੍ਰੈਲ ਦੇ ਲਾਗੇ ਛਾਗੇ, ਵਿਸਾਖੀ ਦੇ ਲਾਗੇ ਆ ਕੇ ਸਿੱਖ ਹੈਰੀਟੇਜ ਮੰਥ ਜਿਹੜਾ ਹੈ ਮਨਾਇਆ ਜਾਂਦਾ। ਇਸੇ ਸਬੰਧ ਵਿੱਚ calgary, ਕੈਨੇਡਾ ਦੀ ਪਾਰਲੀਮੈਂਟ ਹਿੱਲ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਜਾਂਦੇ ਨੇ ਔਰ ਸਿੱਖਾਂ ਨੂੰ ਪੂਰੇ ਕੈਨੇਡਾ ਦੇ ਵਿੱਚ ਯਾਦ ਕੀਤਾ ਜਾਂਦਾ। ਸਿੱਖਾਂ ਦੀਆਂ ਲਾਮਿਸਾਲ ਕੁਰਬਾਨੀਆਂ, ਉਹਨਾਂ ਦੀਆਂ ਸ਼ਹਾਦਤਾਂ ਤੇ ਉਹਨਾਂ ਦੀਆਂ ਪ੍ਰਾਪਤੀਆਂ ਨੂੰ ਅੱਗੇ ਲਿਆ ਕੇ ਲੋਕਾਂ ਦੇ ਅੱਗੇ ਰੱਖਿਆ ਜਾਂਦਾ ਹੈ। ਪਰ ਇਹ ਕਈ ਵਾਰੀ ਲੁਕੀਆਂ ਛੁਪੀਆਂ ਵੀ ਰਹਿ ਜਾਂਦੀਆਂ, ਸਾਨੂੰ ਪਤਾ ਵੀ ਨਹੀਂ ਹੁੰਦਾ ਕਿ ਅਸੀਂ ਇੰਨੇ ਅਮੀਰ ਵਿਰਸੇ ਨਾਲ ਜੁੜੇ ਹੋਏ ਹਾਂ। ਅਜਿਹੀਆਂ ਹੀ ਪ੍ਰਾਪਤੀਆਂ ਤੇ ਗੱਲਬਾਤ ਕਰਨ ਲਈ ਸਾਡੇ ਅੱਜ ਸਟੂਡੀਓ ਵਿੱਚ ਦੋ ਮਹਿਮਾਨ ਮੌਜੂਦ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਜੋ ਕੈਨੇਡਾ ਦੀ ਮਿਲਟਰੀ ਦੇ ਵਿੱਚ ਸਿੱਖਾਂ ਦਾ ਕੀ ਯੋਗਦਾਨ ਹੈ ਤੇ ਕੈਨੇਡਾ ਦਾ ਜਿਹੜਾ ਮਿਲਟਰੀ ਮਿਊਜ਼ੀਅਮਸ ਹੈਗੇ ਨੇ, ਉੱਥੇ ਕਿਵੇਂ ਇਹਨਾਂ ਨੂੰ ਯਾਦ ਕੀਤਾ ਜਾ ਰਿਹਾ। ਸਾਡੇ ਦੋ ਮਹਿਮਾਨ ਨੇ, ਕੈਪਟਨ ਚਰਨ ਕਮਲ ਸਿੰਘ ਡੁਲਟ ਤੇ ਐਲਨ ਰੌਸ। ਸਭ ਤੋਂ ਪਹਿਲਾਂ ਦਾ ਸਵਾਗਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
Alan Ross, welcome to our show.
Thank you very much.
Dult ਸਾਹਿਬ, ਸਭ ਤੋਂ ਪਹਿਲਾਂ ਤਾਂ ਦੱਸੋ ਕਿ ਇਹ ਜਿਹੜਾ ਪਾਰਟਿਕੂਲਰ ਪ੍ਰੋਗਰਾਮ ਹੈ ਜਿਹਦੀ ਅੱਜ ਅਸੀਂ ਗੱਲ ਕਰਨਾ ਹੈ, ਇਹ ਕੀ ਹੈ ਜੀ ਉਹ?
ਇਹ ਬੇਸਿਕਲੀ ਇੱਕ ਰਿਮੈਂਬਰੈਂਸ ਆ, ਰਿਮੈਂਬਰੈਂਸ ਉਸ ਚੀਜ਼ ਦੀ ਜਿਹੜੀ ਕਿ ਹਿਸਟਰੀ 'ਚ ਆਲਰੇਡੀ ਜਿਹਦਾ ਕਿ ਹੋ ਚੁੱਕੀ ਆ ਹਿਸਟਰੀ ਦੇ ਵਿੱਚ, ਲੇਕਿਨ ਉਹਨੂੰ ਆਪਾਂ ਬਾਹਰ ਨਹੀਂ ਲਿਆ ਸਕੇ। ਬਾਹਰ ਇਸ ਕਰਕੇ ਨਹੀਂ ਲਿਆ ਸਕੇ, ਨਾ ਤਾਂ ਬੁੱਕਸ 'ਚ ਮੈਂਸ਼ਨਡ ਆ ਤੇ ਨਾ ਉਹਦੇ ਉੱਤੇ ਕੋਈ ਰਿਸਰਚ ਹੋਈ ਆ ਜਿਹਦੀ ਵਜ੍ਹਾ ਨਾਲ ਕਿ ਆਪਾਂ ਉਸ ਚੀਜ਼ ਨੂੰ ਸਾਹਮਣੇ ਲਿਆ ਸਕੀਏ। ਉਹਦੇ ਵਿੱਚ ਅੱਜ ਤੋਂ ਤਕਰੀਬਨ 8 ਸਾਲ ਪਹਿਲਾਂ 2018 ਦੇ ਵਿੱਚ ਅਸੀਂ ਮਿਲਟਰੀ ਮਿਊਜ਼ੀਅਮ ਦੇ ਨਾਲ ਕੋਲੈਬੋਰੇਸ਼ਨ ਕੀਤਾ।
ਅੱਛਾ ਜੀ।
ਉਹਦੇ ਵਿੱਚ ਦੋ ਰਿਸਰਚਰ ਸ਼ਾਮਲ ਹੋਏ ਜਿਹੜੇ ਕਿ ਮਿਲਟਰੀ ਰਿਸਰਚਰ ਹੈਗੇ, ਜਿਹੜੇ ਕਿ ਇੱਥੇ ਇੱਕ ਬੈਠੇ ਆ ਐਲਨ ਰੌਸ, ਜਿਹੜੇ ਕਿ ਪ੍ਰੋਫੈਸ਼ਨ ਤੋਂ ਇੰਜੀਨੀਅਰ ਹੈ ਲੇਕਿਨ ਰਿਸਰਚ ਦੇ ਵਿੱਚ ਬਹੁਤ ਇੰਟਰਸਟ ਹੈ।
ਐਲਨ ਰੌਸ, ਹਾਂਜੀ। ਜੀ।
ਦੂਜੇ ਇਹਨਾਂ ਦੇ ਵਾਈਫ ਹੈ ਜੀ, ਜਿਹੜੇ ਕਿ ਇੰਦਰਾ ਟੀਕਾ ਸਿੰਘ ਰੌਸ, ਉਹ ਵੀ ਰਿਸਰਚਰ ਹੈ, ਉਹ ਵੀ ਰਿਸਰਚ ਕਰਦੇ ਆ ਮਿਲਟਰੀ ਮਿਊਜ਼ੀਅਮ ਦੇ ਬਿਹਾਫ ਤੇ।
ਅੱਛਾ ਜੀ। ਹੂੰ ਹੂੰ ਹੂੰ
ਉਹਨਾਂ ਨੂੰ ਆਪਾਂ ਬੇਨਤੀ ਕੀਤੀ ਕਿ ਤੁਸੀਂ ਸਾਨੂੰ ਜਿਹੜੇ ਸਿੱਖ ਸੋਲਜਰਸ ਆ, ਜਿਹੜੇ ਆਪਣੇ ਸਿੱਖ ਪੁਰਖ ਐਂਸੈਸਟਰਸ ਇੱਥੇ ਆਏ ਸੀਗੇ, ਉਹਨਾਂ ਬਾਰੇ ਕੁਝ ਹਿਸਟਰੀ ਕੱਢ ਕੇ ਦਿਓ ਜਿਹੜੀ ਕਿ ਮਿਲਟਰੀ ਨਾਲ ਰਿਲੇਟਡ ਹੋਵੇ।
ਹੂੰ ਅੱਛਾ ਜੀ।
ਇਹਨਾਂ ਨੇ ਬੜੀ ਮਿਹਨਤ ਦੇ ਨਾਲ ਜਿਹੜੇ ਆਰਕਾਈਵਸ ਆ ਉਹਨਾਂ ਦੀ ਛਾਣਬੀਣ ਕਰ, ਈਵਨ ਕਈ ਪਲੇਸਿਸ ਤੇ ਜਾ ਜਿੱਥੇ ਕਿ ਇਹਨਾਂ ਨੇ ਕਈ ਜਿਹੜੇ ਕ੍ਰੀਮੇਟ ਕੀਤੇ ਗਏ ਸੀਗੇ ਆਪਣੇ ਐਂਸੈਸਟਰਸ, ਉਹਨਾਂ ਦੀਆਂ ਜਿਹੜੀਆਂ ਕਹਿੰਦੇ ਹੁੰਦੇ ਆ ਮਸੀਤਾਂ ਬਣੀਆਂ ਆ, ਉਹਨਾਂ ਦੀ ਫੋਟੋਗ੍ਰਾਫਸ ਲੈ, ਉਹ ਸਾਰੇ ਲੈ ਕੇ ਸਾਹਮਣੇ ਆਏ।
ਰਿਸਰਚ ਕੀਤੀ।
ਪਹਿਲੀ ਵਾਰੀ ਜਦੋਂ ਅਸੀਂ 2018 ਦੇ ਵਿੱਚ ਇਹ ਐਗਜ਼ੀਬਿਸ਼ਨ ਲਾਈ ਸੀ ਜੀ ਮਿਲਟਰੀ ਮਿਊਜ਼ੀਅਮ 'ਚ, ਤੇ ਉਸ ਇੱਥੇ calgary 'ਚ, ਜਿਹੜਾ ਕਿ 4520 ਕ੍ਰੋਚਾਈਲਡ ਟ੍ਰੇਲ ਸਾਊਥ ਵੈਸਟ ਤੇ ਆ।
ਇੱਥੇ calgary 'ਚ? ਹੂੰ
ਉਹਦੇ ਵਿੱਚ ਜਿਸ ਲਈ ਐਗਜ਼ੀਬਿਸ਼ਨ ਲਾਈ ਤੇ ਬੜੀ ਹੈਰਾਨਗੀ ਦੀ ਗੱਲ ਸੀਗੀ ਕਿ ਪਹਿਲੀ ਗੱਲ ਤਾਂ ਆਪਣੀ ਕਮਿਊਨਿਟੀ ਤੋਂ ਬੜਾ ਵੱਡਾ ਹੁੰਗਾਰਾ ਸੀ। ਤਕਰੀਬਨ ਮੈਨੂੰ ਲੱਗਦਾ ਗ੍ਰੈਂਡ ਓਪਨਿੰਗ ਤੇ 350 400 ਲੋਕ ਆਏ। ਉਸ ਤੋਂ ਬਾਅਦ ਜਿਹੜੇ ਐਵਰੀ ਡੇ, ਕਿਉਂਕਿ ਅਸੀਂ April 1 ਤੋਂ April 30 ਤੱਕ ਲਾਈ ਦੀ ਹੈ ਐਗਜ਼ੀਬਿਸ਼ਨ ਸਿੱਖ ਹੈਰੀਟੇਜ ਮੰਥ ਦੇ ਤੌਰ ਤੇ, ਤੇ ਉਹਦੇ ਵਿੱਚ ਹਰ ਇੱਕ ਦਿਨ ਉਹ ਲੋਕ ਆਏ ਉੱਥੇ ਜਿਹੜੇ ਕਿ ਕਦੀ ਮਿਲਟਰੀ ਮਿਊਜ਼ੀਅਮ ਗਏ ਨਹੀਂ ਸੀ, ਜਿਨ੍ਹਾਂ ਦਾ ਕੋਈ ਕਨੈਕਸ਼ਨ ਹੀ ਨਹੀਂ ਸੀ। ਉਹਨਾਂ ਨੇ ਜਾ ਕੇ ਆਹ ਜਿਹੜੀਆਂ ਹਿਸਟਰੀਜ਼ ਦੇਖੀਆਂ, ਉਹ ਚੋਂ ਕੁਝ ਇੰਡੀਵਿਜੂਅਲ ਇਦਾਂ ਦੇ ਵੀ ਹੋਏ ਕਿ ਜਿਹੜੇ ਕਿ ਬੜੇ ਭਾਵੁਕ ਤੇ ਬੜੇ ਇਮੋਸ਼ਨਲ ਹੋ ਗਏ, ਕਿਉਂਕਿ ਕਈ ਜਿਹੜੇ ਉਹ ਇੰਡੀਵਿਜੂਅਲ ਆਪਾਂ ਲਾਏ ਸੀ, ਉਹਨਾਂ ਦੇ ਪਿੰਡ ਨੂੰ ਬਿਲੋਂਗ ਕਰਦੇ ਸੀ ਪਿੱਛੇ ਔਰ ਉਹਨਾਂ ਨੇ ਪਤਾ ਨਹੀਂ ਸੀ, ਤੇ ਉਹਨਾਂ ਨੇ ਸਰਵਿਸ ਪ੍ਰਦਾਨ ਕੀਤੀ ਸੀ ਕੈਨੇਡੀਅਨ ਫੋਰਸਸ ਨੂੰ, ਕੈਨੇਡੀਅਨ ਮਿਲਟਰੀ ਨੂੰ, ਔਰ ਕਦੋਂ?
ਪਤਾ ਹੀ ਨਹੀਂ ਸੀ।
ਵਰਲਡ ਵਾਰ 1 ਤੇ ਵਰਲਡ ਵਾਰ 2 ਚ। ਤੇ ਜਿਵੇਂ ਕਿ ਬੁੱਕਮ ਸਿੰਘ ਦੀ ਗੱਲ ਕਰੀਏ, ਬੁੱਕਮ ਸਿੰਘ ਤਾਂ ਬਹੁਤ ਫੇਮਸ ਪਰਸਨੈਲਿਟੀ ਹੈ ਇੱਥੇ, ਲੇਕਿਨ ਉਹਨਾਂ ਦਾ ਵੀ ਕਿਚਨਰ ਦੇ ਵਿੱਚ ਜੋ ਕੁਝ ਹੋ ਰਿਹਾ, ਉਹ ਸਿਰਫ ਮੈਨੂੰ ਲੱਗਦਾ ਇੱਕ ਤਰ੍ਹਾਂ ਦੀ ਮੂਵਮੈਂਟ ਸੀ ਜਿਹਦੀ ਵਜ੍ਹਾ ਨਾਲ ਉਹਨਾਂ ਦਾ ਨਾਂ ਸਾਹਮਣੇ ਆਇਆ। ਨਹੀਂ ਤਾਂ ਆਪਾਂ ਰਿਸਰਚ ਨੂੰ ਫੋਲ ਕੇ ਨਹੀਂ ਦੇਖਣਾ ਸੀ, ਬੁੱਕਮ ਸਿੰਘ ਨੇ ਦੱਬੇ ਰਹਿ ਜਾਣਾ ਸੀ। ਬੁੱਕਮ ਸਿੰਘ ਕਿੱਥੇ ਦੇ ਆ? ਮਾਲਪੁਰ ਦੇ ਨੇੜੇ ਤੇ ਆ, ਹੁਸ਼ਿਆਰਪੁਰ ਡਿਸਟ੍ਰਿਕਟ ਉੱਥੇ ਦੇ ਆ। ਹੁਣ ਉੱਥੇ ਦੇ ਇੱਕ ਕੋਈ ਇੰਡੀਵਿਜੂਅਲ ਸੀਗੇ, ਜਿਹੜੀ ਸਾਡੀ ਪਹਿਲੀ ਐਗਜ਼ੀਬਿਸ਼ਨ ਲੱਗੀ, ਉਹਨਾਂ ਨੇ ਆ ਕੇ ਬੁੱਕਮ ਸਿੰਘ ਬਾਰੇ ਪੜ੍ਹਿਆ। ਉਹਨਾਂ ਜਿਸ ਦੇਖਿਆ, ਉਹਨਾਂ ਦੇ ਪੁਰਖਾਂ ਨੇ ਕਿਤੇ ਉਹਨਾਂ ਨੂੰ ਕਹਾਣੀ ਦੱਸੀ ਸੀਗੀ ਕਿ ਆਪਣਾ ਕੋਈ ਬਜ਼ੁਰਗ ਗਿਆ ਸੀਗਾ ਉੱਥੇ ਸਰਵ ਕਰ ਤੇ ਉਹਨਾਂ ਦੀ ਡੈਥ ਉੱਥੇ ਕੈਨੇਡਾ 'ਚ ਹੀ ਹੋ ਗਈ, ਇੱਦਾਂ ਇੱਦਾਂ ਕਰਕੇ। ਉਹ ਜਿਸ ਵੇਲੇ ਉਹਨਾਂ ਦੇਖਿਆ, ਉਹ ਭਾਵੁਕ ਹੋ ਗਏ, ਉਹ ਰੋਣ ਲੱਗ ਪਏ ਉੱਥੇ ਸਟੇਜ ਤੇ। ਤੇ ਇਸ ਤਰ੍ਹਾਂ ਦੇ ਇਮੋਸ਼ਨਸ ਜਿਹੜੇ ਆ ਨਾ, ਉਹ ਬੜੇ ਸਾਹਮਣੇ ਆਏ। ਤੇ ਮੈਂ ਇਹ ਕਹਿਣਾ ਹੁੰਦਾ ਕਿ ਯਾਰ, these are the hidden stories, ਕਿਉਂਕਿ ਆਪਾਂ ਇਹਨਾਂ ਨੂੰ ਹਿਸਟਰੀ 'ਚ ਨਾ ਹਾਈਡ ਕਰਕੇ ਰੱਖਿਆ ਹੋਇਆ, ਬਲਕਿ ਸਾਨੂੰ ਸਾਹਮਣੇ ਲੈ ਕੇ ਆਉਣਾ ਚਾਹੀਦਾ। ਇਹੀ ਸਾਡਾ ਉਪਰਾਲਾ। 8 ਸਾਲ ਹੋ ਗਏ, 8 ਸਾਲ ਅਸੀਂ ਹਰ ਇੱਕ ਸਾਲ ਉੱਥੇ ਐਗਜ਼ੀਬਿਸ਼ਨ ਲਾਈ ਦੀ ਹੈ, ਐਕਸੈਪਟ ਜਿਹੜਾ ਕੋਵਿਡ ਈਅਰ ਸੀਗਾ, ਉਦੋਂ ਨਹੀਂ ਲਾਈ।
ਉਦੋਂ ਕੀਤਾ।
ਲੇਕਿਨ ਹਰ ਇੱਕ ਸਾਲ ਆਪਾਂ ਇਹ ਜ਼ਰੂਰ ਕੋਸ਼ਿਸ਼ ਕਰੀਦੀ ਹੈ ਕਿ ਉਹ ਜਿਹੜੇ ਇੰਡੀਵਿਜੂਅਲ, ਉਹਨੂੰ ਚੇਂਜ ਕੀਤਾ ਜਾਵੇ ਤਾਂ ਕਿ ਇੱਕ ਨਵੀਂ ਜਿਹੜੀ ਇਨਫੋਰਮੇਸ਼ਨ ਆ, ਉਹ ਆਪਣੇ ਆਡੀਅੰਸ ਦੇ ਸਾਹਮਣੇ ਜਾਂ ਜਿਹੜੇ ਉੱਥੇ ਲੋਕ ਆ ਰਹੇ ਆ, ਉਹਨਾਂ ਦੇ ਸਾਹਮਣੇ ਰੱਖੀ ਜਾਵੇ।
Aaron, as Captain has already explained, how do you became associated with this research with Sikhs regarding Canadian military and everything?
Well, Kuldeep, it really started with my wife Indra, who's really the brains behind the research team, but she's always scouring and looking for interesting and new stories, and particularly stories that haven't been told or forgotten about. So during that process of researching, Indra just started discovering the Sikh soldiers that served in World War I and World War II, and then we got more involved with finding out who they were and their histories. My wife has gone through probably anywhere from 20 to 40,000 military records looking for these unique stories, and we want to tell these stories and bring them forward so that the fellows that serve for Canada, they're not forgotten about, and especially the ones that gave their life for Canada as well. I think it's a very important story to tell.
So probably these Sikhs were, so probably at that time they were employed with British military, I guess.
True, Kuldeep. Some of the fellows that came over, and we're talking about the early 1900s, had previous service with the British Indian Army. 100% correct. Some of them didn't. For example, Buckham Singh, he came to Canada and worked as a logger originally. But some of the others had experience with the British Indian military and had very good military experience when they enlisted with Canada. That is correct.
Captain ਸਾਹਿਬ, ਜ਼ਾਹਿਰਾ ਤੌਰ ਤੇ ਜਦੋਂ ਹੁਣ ਰਿਸਰਚ ਸਾਹਮਣੇ ਆਈ ਹੈ, ਇਸ ਵਿੱਚੋਂ ਫਿਰ ਅਮੇਜ਼ਿੰਗ ਸਟੋਰੀਜ਼ ਵੀ ਸਾਹਮਣੇ ਆਈਆਂ ਹੋਣਗੀਆਂ ਡੈਫੀਨਿਟਲੀ, ਜਿਹੜੀਆਂ ਦੇ ਬਾਰੇ ਜਿਵੇਂ ਤੁਸੀਂ ਕਿਹਾ ਕਿ ਇੱਕ ਬੰਦੇ ਬਾਰੇ ਤਾਂ ਪਤਾ ਸੀ ਜਾਂ ਦੋ ਬਾਰੇ ਪਤਾ ਹੋਏਗਾ ਜਾਂ 10 ਬਾਰੇ ਹੋਏਗਾ, ਪਰ ਕੁਰਬਾਨੀਆਂ ਤਾਂ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਜਿਹੜਾ ਯੋਗਦਾਨ ਹੈਗਾ। ਫਿਰ ਕਿੰਨੀਆਂ ਕੁ ਚੀਜ਼ਾਂ ਸਾਹਮਣੇ ਆਈਆਂ ਇਸ ਸਮੇਂ ਦੇ ਇਸ ਰਿਸਰਚ ਦੇ ਵਿੱਚੋਂ, ਜਿਹੜੀ ਐਲਨ ਰੌਸ ਉਹਨਾਂ ਤੇ ਇਹਨਾਂ ਦੇ ਵਾਈਫ ਨੇ ਜਿਹੜੀ ਰਿਸਰਚ ਕੀਤੀ ਜਾਂ ਹੋਰਨਾਂ ਲੋਕਾਂ ਨੇ ਕੀਤੀ?
ਜਿਸ ਲਈ ਆਪਾਂ ਜਿਵੇਂ ਮੈਂ ਤੁਹਾਨੂੰ ਦੱਸਾਂ, 2018 ਦਾ ਐਕਸਪੀਰੀਅੰਸ, ਜਦੋਂ ਅਸੀਂ ਸਟਾਰਟ ਕੀਤਾ, ਸਾਨੂੰ ਲੱਗਿਆ ਕਿ ਮਤਲਬ ਸਾਨੂੰ ਇੰਨੇ ਜ਼ਿਆਦਾ ਜਿਹੜੇ ਸੋਲਜਰਸ ਆ ਉਹ ਲੱਭਣੇ ਨਹੀਂ ਹੈਗੇ। ਤੇ ਉਹਦੇ ਵਾਸਤੇ ਜਿੱਦਾਂ ਐਲਨ ਨੇ ਕਿਹਾ ਕਿ 40,000 ਤਕਰੀਬਨ ਆਰਕਾਈਵਸ ਜਿਹੜੇ ਆ ਉਹਨਾਂ ਨੇ ਰਿਸਰਚ ਕੀਤੇ।
ਫਰੋਲੇ।
ਉਹਦੇ ਵਿੱਚੋਂ, ਔਰ ਉਹ 'ਚੋਂ ਕੋਈ ਆਸਾਨ ਨਹੀਂ ਸੀ ਕੱਢਣਾ। ਉਹਦੇ ਚੋਂ ਇੱਕ ਤਾਂ ਨਾਮ ਬੜੇ ਵਿਜ਼ੀਬਲ ਨਹੀਂ ਸੀਗੇ। ਸਿੰਘ ਦੇ ਨਾਂ ਦੇ ਨਾਲ ਰੈਕਗਨਾਈਜੇਸ਼ਨ ਹੁੰਦੀ ਸੀਗੀ ਕਿ ਭਈ ਬੰਦਾ ਸਰਦਾਰ ਆ। ਅਦਰਵਾਈਜ਼ ਉਹਨਾਂ ਨੂੰ ਜਿਹੜਾ ਕਈ ਪੇਪਰਸ ਵਰਕ ਦੇ ਵਿੱਚ Member of England, Church of England ਦਾ ਬਣਾਇਆ ਹੋਇਆ ਸੀ ਮੈਂਬਰ ਉਹਨਾਂ ਨੂੰ।
ਕੋਈ ਕਲੀਅਰਲੀ ਨਹੀਂ ਸੀ ਲਿਖਿਆ ਗਿਆ।
ਸਿੱਖੀਜ਼ਮ ਦਾ ਕਲੀਅਰਲੀ ਨਹੀਂ ਸੀਗਾ, ਕਿਉਂਕਿ ਉਹਦੇ 'ਚ ਉਹਨਾਂ ਦੀ ਵੀ ਗਲਤੀ ਨਹੀਂ। ਉਦੋਂ ਜਿਹੜੇ ਰਿਕਰੂਟਮੈਂਟ ਆਫਿਸਰ ਸੀ, ਉਹਨਾਂ ਨੂੰ ਇੰਨਾ ਐਕਸਪੋਜ਼ਰ ਨਹੀਂ ਸੀਗਾ ਇੱਥੇ ਕੈਨੇਡਾ ਦੇ ਵਿੱਚ ਕਿ ਹਾਂ ਵੀ ਸਿੱਖ ਵੀ ਕੋਈ ਕੌਮ ਆ। ਤੇ ਉਹਨਾਂ ਨੇ ਉਹਨਾਂ ਨੂੰ generally Member of England Church, Member of Church of England ਦਾ ਬਣਾ ਦਿੱਤਾ।
Right right right
ਇੱਕ ਉਹ ਮੁਸ਼ਕਲ ਆਈ। ਦੂਜੀ, ਨਾਮ ਕਲੀਅਰਲੀ ਨਹੀਂ ਲਿਖੇ ਗਏ। ਨਾਮ ਜਿਹੜੇ ਸੀਗੇ, ਸੰਤਾ ਗੁੱਜਰ ਸਿੰਘ ਜਿੱਦਾਂ ਇੱਕ ਸੋਲਜਰ ਹੋਇਆ, ਉਹਦੇ ਨਾਂ ਕੁਝ ਹੋਰ ਹੀ ਲਿਖਿਆ ਹੋਇਆ, ਸਪੈਲਿੰਗ ਮਿਸਟੇਕਸ ਹੈਗੀਆਂ ਬਹੁਤ ਜ਼ਿਆਦਾ, ਉਹ ਵੀ ਪਿਕ ਕਰਨੀ ਪਈ।
Spelling mistakes ਹੋਣੀਆਂ। ਹੂੰ
ਉਸ ਤੋਂ ਬਾਅਦ ਕਈਆਂ ਦੀ ਜਿਹੜੀ ਯੂਰਪ ਦੇ ਵਿੱਚ ਡੈਥ ਹੋਈ, ਡੈਥ ਹੋ ਕੇ ਕੈਨੇਡੀਅਨ ਫੋਰਸਸ ਦੇ ਬਿਹਾਫ ਤੇ ਜਿਨ੍ਹਾਂ ਦੀ ਡੈਥ ਹੋਈ ਉੱਥੇ, ਉਹਨਾਂ ਦੀ ਜਿੱਦਾਂ ਮਸਜਿਦ ਬਣਾਈ ਗਈ, ਮਸਜਿਦ ਦੇ ਉੱਤੇ ਕ੍ਰਾਸ ਲਾ ਦਿੱਤਾ ਗਿਆ।
ਹੂੰ
ਬੜੇ ਘੱਟ ਆ ਜਿਨ੍ਹਾਂ ਦੇ ਉੱਤੇ ਏਕ ਓੰਕਾਰ ਸਤਿਗੁਰ ਪ੍ਰਸਾਦ ਇਦਾਂ ਦੇ ਜਿਹੜੇ ਵਰਡਿੰਗ ਲਿਖੀ ਹੋਈ ਆ, ਲੇਕਿਨ ਬੜੀਆਂ ਗ੍ਰੇਵਸ ਹੈਗੀਆਂ ਜਿਹਨਾਂ ਤੇ ਹੈਗਾ, ਲੇਕਿਨ ਕਈਆਂ ਦੇ ਉੱਤੇ ਕ੍ਰਾਸ ਵੀ ਹੈਗਾ।
ਬਣੀਆਂ ਗ੍ਰੇਵਜ਼ ਹੀ ਹੈ। ਇਹ ਕਿੱਥੇ ਹੈਗੀਆਂ ਜੀ ਇਹ ਗ੍ਰੇਵਜ਼?
ਇਸ ਜ਼ਿਆਦਾਤਰ ਬੈਲਜੀਅਮ ਦੇ ਵਿੱਚ।
ਬੈਲਜੀਅਮ 'ਚ ਸਿੱਖਾਂ ਦੀਆਂ ਗ੍ਰੇਵਜ਼?
ਬੈਲਜੀਅਮ ਦੇ ਵਿੱਚ ਹੈਗੀਆਂ ਜਾਂ ਫਲੈਂਡਰਸ ਦੇ ਵਿੱਚ ਆ। ਫਲੈਂਡਰਸ ਫੀਲਡ ਤੇ ਆਪਣੇ ਸਿੱਖ ਲੜੇ ਆ ਕੈਨੇਡੀਅਨ ਫੋਰਸਿਸ ਵੱਲੋਂ ਤੇ ਉੱਥੇ ਉਹਨਾਂ ਦੀ ਡੈਥ ਵੀ ਹੋਈ ਹੈ। ਜਿੱਦਾਂ ਲక్ష్ਮਣ ਸਿੰਘ ਦਾ ਮੈਂ ਗੱਲ ਕਰਾਂ, ਲక్ష్ਮਣ ਸਿੰਘ ਦਾ ਉੱਥੇ ਹੋਈ।
ਰਾਈਟ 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 ਰਾਈਟ
ਤੇ ਉੱਦਾਂ ਦੇ ਜਿਹੜੇ ਇੰਡੀਵਿਜੂਅਲਸ ਆ, ਉਹ ਫਾਈਂਡ ਆਊਟ ਕਰਨੇ ਇੰਨੇ ਆਸਾਨ ਨਹੀਂ ਸੀ। ਇਹਨਾਂ ਨੇ ਬੜੀ ਮਿਹਨਤ ਕੀਤੀ ਆ, ਮਿਹਨਤ ਕਰਕੇ ਇਹਨਾਂ ਨੇ ਫਾਈਂਡ ਆਊਟ ਕੀਤਾ। ਲੇਕਿਨ ਜਿੱਦਾਂ ਤੁਸੀਂ ਕਿਹਾ ਨਾ ਸਟੋਰੀਜ਼, ਤੇ ਉਹ going back to that comment ਕਿ ਹਾਂ ਵੀ ਜਦੋਂ ਅਸੀਂ ਸ਼ੁਰੂ ਕੀਤਾ ਸੀ ਕਿ ਚਲੋ ਪੰਜ ਮਿਲ ਜਾਣਗੇ, ਛੇ ਮਿਲ ਜਾਣਗੇ, ਇਹ ਤੋਂ ਜ਼ਿਆਦਾ ਨਹੀਂ ਮਿਲਣੇ। ਤੇ ਅਸੀਂ ਕੀ ਕੀਤਾ, ਅਸੀਂ ਸਾਰਾਗੜ੍ਹੀ ਦੀ ਜਿਹੜੀ ਵਾਰ ਸੀਗੀ ਉਹਨੂੰ ਵੀ ਇਨਕਲੂਡ ਕੀਤਾ ਉਹ 'ਚ, ਐਗਜ਼ੀਬਿਸ਼ਨ 'ਚ, ਕਿਉਂਕਿ ਸਾਡਾ ਪ੍ਰਾਈਡ ਸੀਗਾ, ਹੈ ਨਾ, ਹੌਲਦਾਰ ਈਸ਼ਰ ਸਿੰਘ ਤੇ ਉਹਦੀ ਜਿਹੜੀ ਸੈਨਾ ਸੀਗੀ, ਉਹ 21 ਜਣੇ, ਮਤਲਬ ਉਹਨਾਂ ਦੀ ਸਟੋਰੀ ਕਾਫੀ ਰਿਫਲੈਕਟ ਹੋਈ।
ਹੂੰ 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 ਬਿਲਕੁਲ ਬਿਲਕੁਲ ਰਾਈਟ, ਬਿਲਕੁਲ ਬਿਲਕੁਲ ਅਮੇਜ਼ਿੰਗ ਸਟੋਰੀ ਹੈ।
ਲੇਕਿਨ ਹੌਲੀ ਹੌਲੀ ਜਿੱਦਾਂ ਫਾਈਂਡ ਆਊਟ ਕਰਨਾ ਸ਼ੁਰੂ ਕੀਤਾ, ਵਰਲਡ ਵਾਰ 1 ਚ ਸਾਨੂੰ ਤਕਰੀਬਨ ਮੇਰੇ ਖਿਆਲ ਚ 100 ਸੋਲਜਰਸ ਮਿਲ ਗਏ ਜਿਹੜੇ ਸਿੱਖ ਸੀਗੇ। ਵਰਲਡ ਵਾਰ 2 ਚ ਉਸ ਤੋਂ ਜ਼ਿਆਦਾ ਵੀ ਮਿਲ ਗਏ, ਲੇਕਿਨ ਉਹਦੇ ਚ ਉਹਨਾਂ ਦਾ ਨਾਮ ਪਰਿਵਰਤਨ ਵੀ ਸੀ,
ਓ।
ਕਿਤੇ ਨਾ ਕਿਤੇ ਧਰਮ ਦਾ ਪਰਿਵਰਤਨ ਵੀ ਸੀ।
ਠੀਕ ਹੈ ਜੀ। ਉਹ ਸਾਰੇ ਦਾ ਸਾਰਾ ਦੇਖਦੇ ਹੋਏ ਆਪਾਂ ਫਿਰ ਉਹਨਾਂ ਨੂੰ ਪਿਕ ਕੀਤਾ ਜਿਹੜੇ ਕਿ ਸਿੱਖੀ ਦੇ ਨਾਲ ਜੁੜੇ ਹੋਏ ਸੀਗੇ, ਜਿਵੇਂ ਕਿ ਬੁੱਕਮ ਸਿੰਘ ਦੀ ਆਪਾਂ ਗੱਲ ਕਰ ਲਈਏ, ਉਹਨਾਂ ਦੀ ਪਤਨੀ ਸੀ ਪ੍ਰੀਤਮ ਕੌਰ, ਜਿਹੜੀ ਕਿ ਪਿੱਛੇ ਮਾਲਪੁਰ, ਮਤਲਬ ਹੁਸ਼ਿਆਰਪੁਰ ਡਿਸਟ੍ਰਿਕਟ ਮਾਲਪੁਰ ਦੇ ਨੇੜੇ ਆ ਉਹਨਾਂ ਦਾ ਪਿੰਡ। ਉਹ ਜਦੋਂ ਉਹਨਾਂ ਨੂੰ ਮੈਮੋਰੀਅਲ ਕ੍ਰਾਸ ਜਿਹੜਾ ਆ ਉਹ ਭੇਜਿਆ ਗਿਆ ਕਿ ਇੱਦਾਂ ਦਾ ਕਰਕੇ ਬੁੱਕਮ ਸਿੰਘ ਜੀ ਚਲੇ ਗਏ ਆ, ਤੇ ਉਹਨਾਂ ਨੇ ਖਾਸ ਲਿਖ ਕੇ ਵਾਪਸ ਭੇਜਿਆ, ਜਿਹਦੀ ਕਿ ਡਾਕੂਮੈਂਟ ਆ। ਉਹਨਾਂ ਨੇ ਕਿਹਾ ਕਿ ਮੇਰੇ ਹਸਬੈਂਡ ਦੀ ਜਿਹੜੀ ਗ੍ਰੇਵ ਹੈ ਨਾ, ਉਹਦੇ ਉੱਤੇ ਕ੍ਰਾਸ ਨਹੀਂ ਲਾਉਣਾ, ਉਹਦੇ ਉੱਤੇ ਆਹ ਸ਼ਬਦਾਵਲੀ ਹੋਣੀ ਚਾਹੀਦੀ ਆ।
ਸੋ
ਉਹਦੇ ਵਿੱਚ ਕਈ ਮਿਸਿਸ ਹੋਈਆਂ। ਚਲੋ ਬੁੱਕਮ ਸਿੰਘ ਦਾ ਤਾਂ ਹੋ ਗਿਆ, ਲੇਕਿਨ ਹੋਰਾਂ ਦਾ ਨਹੀਂ ਹੋਇਆ, ਤੇ ਉਹਨਾਂ ਦੀ ਹੋ ਸਕਦਾ ਇਨਫੋਰਮੇਸ਼ਨ ਵੀ ਨਾ ਪਹੁੰਚੀ ਹੋਵੇ।
ਆਈ ਨੋ, ਉਹ ਤਾਂ ਨਾਮ ਆ ਗਿਆ ਨਾ। ਹਾਂ।
ਹੁਣ ਇਹਨਾਂ ਦਾ ਤਾਂ, ਬੁੱਕਮ ਸਿੰਘ ਦਾ ਤਾਂ ਵਿਆਹ ਹੋਇਆ ਸੀਗਾ, ਵਿਆਹ ਕਰਾ ਕੇ ਇਹ ਇੱਧਰ ਆਏ ਸੀਗੇ। ਕਈ ਵਿਚਾਰੇ ਹੋ ਸਕਦਾ ਨਾ ਵੀ ਵਿਆਹ ਕਰਾਇਆ ਹੋਵੇ, ਤੇ ਉਹਨਾਂ ਦੀਆਂ ਜਿਹੜੀਆਂ ਟੂਮਸ ਉਹਦੇ ਉੱਤੇ ਹਜੇ ਵੀ ਕ੍ਰਾਸ ਲੱਗਾ ਹੋਇਆ।
Alan, when you came to find these people, when you came across these people, were you able to connect them to their families, immediate families anywhere, living in Canada or India?
Well, that's a very good question, Kuldeep. So with regard to connecting to families, you have to remember a lot of these individuals came from India, some of them back in the 1900s. We do know, for example, that Buckam Singh, he left behind his bride, Pritam Kaur, back in India, and she was sent a memorial cross on behalf of her husband that had fallen, right?
Yes, that's what he was explaining, yeah.
There's also one of the stories we're telling is one of Ishar Singh, who was awarded the Victoria Cross, and that's the Commonwealth's highest award that you can get for bravery.
Yes.
Our understanding is that he has family members that now reside in Edmonton, Alberta. So we do have some interesting connections that way.
Good, good.
Now, I heard Captain Dulat talk a little bit about some of the sacrifices made by Indian soldiers. And one of the stories we're going to be presenting at the museum this year is about the Marseilles Cemetery in France. And it was just recently visited by the Indian Prime Minister and the French Prime Minister to commemorate the over 1,000 graves of Indian servicemen that had fallen in World War I and World War II.
So Captain Sahib, ਆਪਾਂ Punjabi ਦੱਸੀਏ ਕਿ ਕੀ ਕਹਿ ਰਹੇ ਨੇ ਉਹਨਾਂ ਤੇ 1000 ਤੋਂ ਵੱਧ
ਆ ਜਿਹੜੀ ਇਨਫੋਰਮੇਸ਼ਨ ਹੈ, ਅਮੇਜ਼ਿੰਗ ਆ, ਔਰ ਮੈਂ ਹਿਸਟਰੀ ਦੀਆਂ ਕਈ ਬੁੱਕਸ ਪੜ੍ਹੀਆਂ, ਮੈਨੂੰ ਨਹੀਂ ਉੱਥੇ ਲੱਭੀ ਹਜੇ ਤੱਕ। ਲੇਕਿਨ ਇਹ ਜਿਹੜੀ ਇਨਫੋਰਮੇਸ਼ਨ ਆ, ਇਹ ਆ ਕਿ ਫਰਾਂਸ ਦੇ ਵਿੱਚ ਜਿਹੜੀ ਉੱਥੇ ਸੈਮੇਟਰੀ ਆ, ਉੱਥੇ ਤਕਰੀਬਨ ਗ੍ਰੇਵਯਾਰਡ ਆ, ਕਬਰਿਸਤਾਨ ਆ, ਉਹਦੇ ਵਿੱਚ ਆਪਣੇ ਪੁਰਖ ਜਿਹੜੇ ਆ, ਆਪਣੇ ਐਂਸੈਸਟਰ ਤਕਰੀਬਨ 1000 ਦੱਬੇ ਹੋਏ ਆ ਉੱਥੇ।
ਗ੍ਰੇਵਯਾਰਡ ਹੈ, ਕਬਰਸਤਾਨ ਹੈ, ਫੌਜੀ, ਸਿੱਖ ਫੌਜੀ।
ਫੌਜੀ, ਸਿੱਖ ਫੌਜੀ। ਹੁਣ ਉਹ ਸਿੱਖ ਫੌਜੀ ਕੈਨੇਡੀਅਨ ਫੋਰਸਿਸ ਵੱਲੋਂ ਵੀ ਲੜੇ ਹੋਣਗੇ, ਬ੍ਰਿਟਿਸ਼ ਇੰਡੀਅਨ ਫੋਰਸਿਸ ਵੱਲੋਂ ਵੀ ਲੜੇ ਹੋਣਗੇ, ਲੇਕਿਨ ਅਲਾਈਡ ਫੋਰਸਿਸ ਦੇ ਨਾਲ ਸੀਗੇ।
ਅਲਾਈਡ ਫੋਰਸਸ ਵੱਲ ਸੀਗੇ,
ਲੇਕਿਨ ਉਹਦੇ ਵਿੱਚ ਮੈਨੂੰ ਇਹ ਲੱਗਦਾ ਕਿ ਆਪਾਂ ਨਾ ਇਹ ਜਿਹੜਾ ਪੀਸ ਆ ਹਿਸਟਰੀ ਦਾ, ਇਹ ਮਿਸ ਕਰ ਗਏ। ਜਿੱਦਾਂ ਤੁਸੀਂ ਪਹਿਲਾਂ ਕਿਹਾ ਨਾ ਜਿਹੜੇ ਓਪਨਿੰਗ ਦੇ ਵਿੱਚ ਕਿ ਸਾਡੀ ਹਿਸਟਰੀ ਜਿਹੜੀ ਹੈ ਨਾ ਬੜੀ ਰਿਚ ਹੈ, ਸਾਨੂੰ ਵੀ ਨਹੀਂ ਪਤਾ।
ਚੀਜ਼ਾਂ ਸਾਹਮਣੇ ਆਉਂਦੀਆਂ।
ਲੇਕਿਨ ਇਦਾਂ ਦੀਆਂ ਜਿਹੜੀਆਂ ਸਟੋਰੀਜ਼ ਆਪਾਂ ਕੱਢ ਕੇ ਉਹਦੀ ਰਿਚਨੈਸ ਜਿਹੜੀ ਹੈ ਨਾ, ਉਹ ਆਪਾਂ ਆਪਣਿਆਂ ਵਾਸਤੇ ਨਹੀਂ, ਸਾਰਿਆਂ ਵਾਸਤੇ ਪੇਸ਼ ਕਰਦੇ ਹਾਂ।
ਔਰ ਇਹੀ ਇਸ ਚੀਜ਼ ਦੀ ਇੱਕ ਯੂਨੀਕ ਜਿਹੜੀ ਐਗਜ਼ੀਬਿਸ਼ਨ ਹੈ, ਇਹਦੀ ਇੱਕ ਯੂਨੀਕ ਚੀਜ਼ ਆ ਕਿ ਆਪਾਂ ਉਹ ਚੀਜ਼ਾਂ ਕੱਢ ਕੱਢ ਕੇ ਲਿਆ ਰਹੇ ਹਾਂ ਜਿਹੜੀਆਂ ਕਿ ਕਦੀ ਤੁਹਾਡੇ ਸਾਹਮਣੇ ਆਈਆਂ ਹੀ ਨਹੀਂ।
Alan, so roughly how many people have you identified who has served in World War I or World War II or have sacrificed?
Yes.
How many people roughly?
Oh, we're probably talking, I don't know. From the First World War, we know of 10 men for sure. Second World War, there's a lot of other stories, but unfortunately, due to privacy laws, we haven't been able to discover them yet. And we're always asking the Sikh community to come forward to tell us about their fathers that served for the Canadian military. For the British Indian Army, there's millions, absolutely millions that served in World War I and World War II. And then as we come forward now to Canada, present-day Canada, we're finding that a lot of individuals from new Canadians, and in particular from the Sikh community, are enlisting in the Canadian Armed Forces, and the numbers are coming up all the time. And that's one of the things we try to do at the museum is to show this diversification within the current Canadian military forces. People from the Punjab, Sikh people, people from Muslim backgrounds, Jewish, Asian Canadians.
Yes.
It's just, we've now today, we have a very large group, yes.
All of Yeah, all of them. So captain ਸਾਹਿਬ, ਅਸੀਂ ਹੁਣ ਇਸ ਜੋ ਜਿਵੇਂ ਤੁਸੀਂ ਕਿਹਾ ਕਿ ਲੁਕਿਆ ਵੀ ਪਿਆ, ਚਲੋ ਹੌਲੀ ਹੌਲੀ ਉਜਾਗਰ ਹੁੰਦਾ ਰਹੇਗਾ ਉਹ, ਪਰ ਅਸੀਂ ਉਹਨਾਂ ਨੂੰ ਕਿਵੇਂ ਲੋਕਾਂ ਦੇ ਸਾਹਮਣੇ ਲਿਆਉਣਾ ਵੀ, ਯਾਦ ਵੀ ਕਰਨਾ, ਤੇ ਇਸੇ ਲਈ ਜਿਹੜਾ ਤੁਸੀਂ ਮਿਊਜ਼ੀਅਮਸ ਦੇ ਨਾਲ ਜੁੜੇ ਹੋ ਕੇ, ਜੁੜ ਕੇ ਜਿਹੜੀ ਐਗਜ਼ੀਬਿਸ਼ਨ ਲਾ ਰਹੇ ਹੋ, ਇਹਦੀ ਡਿਟੇਲ ਦੱਸੋ, ਕਿੱਥੇ, ਕਿਵੇਂ ਤੇ ਕੀ ਐਕਸਪੈਕਟ ਕਰ ਸਕਦੇ ਹਾਂ ਅਸੀਂ ਉੱਥੋਂ?
ਅਸੀਂ ਜਿਹੜੀ ਐਗਜ਼ੀਬਿਸ਼ਨ ਹੈ ਜੀ, ਇਹ ਪੂਰਾ ਮਹੀਨਾ ਮੰਗੀ ਹੋਈ ਹੈ ਸਿੱਖ ਹੈਰੀਟੇਜ ਮੰਥ ਦੇ ਤੌਰ ਤੇ ਕਿ April 1 to April 30 ਇਸ ਐਗਜ਼ੀਬਿਸ਼ਨ ਨੂੰ ਆਪਾਂ ਮਿਲਟਰੀ ਮਿਊਜ਼ੀਅਮ, ਜਿਹੜਾ 4520 ਕ੍ਰੋਚਾਈਲਡ ਟ੍ਰੇਲ ਸਾਊਥ ਵੈਸਟ 'ਚ ਆ calgary ਦੇ ਵਿੱਚ, ਉੱਥੇ ਲਾਈ ਜਾਵੇ।
calgary ਦੇ ਵਿੱਚ। ਠੀਕ ਹੈ।
ਉੱਥੇ ਆਪਾਂ ਏਟਰੀਅਮ ਦੇ ਵਿੱਚ ਜਿਹੜੀ ਐਗਜ਼ੀਬਿਸ਼ਨ ਡਿਸਪਲੇ ਹੋਊਗੀ, ਉਹਦੀ ਜਿਹੜੀ ਓਪਨਿੰਗ ਹੈ ਉਹ ਤਾਂ April 1 ਨੂੰ ਹੈ, ਲੇਕਿਨ ਗ੍ਰੈਂਡ ਓਪਨਿੰਗ ਜਿਹੜੀ ਹੈ ਉਹ 6 ਅਪ੍ਰੈਲ ਨੂੰ ਹੈ। 6 ਅਪ੍ਰੈਲ ਹੈਗਾ ਸੰਡੇ। ਅਸੀਂ ਇਹ ਦੇਖਿਆ ਕਿ ਗੁਰੂ ਘਰ ਦਾ ਜਦੋਂ ਦੀਵਾਨ ਖਤਮ ਹੋ ਜਾਂਦਾ, ਉਸ ਤੋਂ ਬਾਅਦ ਹੀ ਆਪਾਂ ਉੱਥੇ ਲਾਈਏ, ਵਿਹਲੇ ਹੋ ਕੇ ਲਾਈਏ।
ਵਿਹਲੇ ਹੋ ਕੇ ਆ ਜਾਣਾ।
ਉਹਦੇ ਵਿੱਚ ਹਰ ਇੱਕ ਸਾਲ ਅਸੀਂ ਜਿਹੜੀ ਟ੍ਰੈਡੀਸ਼ਨ ਹੈ ਆਪਣੀ ਸਿੱਖ ਟ੍ਰੈਡੀਸ਼ਨ, ਉਹਨੂੰ ਚਾਲੂ ਰੱਖਿਆ, ਕੋਈ ਸਿੱਖ ਜਿਹੜਾ ਇੱਕ ਰਿਲੀਜਨ ਹੈ ਉਹਨੂੰ ਵੀ ਤਾਂ ਫੋਲੋ ਕਰਨਾ ਬਣਦਾ ਹੈ, ਸਾਡਾ ਕੰਮ ਹੈ।
ਹੂੰ ਹੂੰ ਹੂੰ
ਤੇ ਇਸ ਕਰਕੇ ਆਪਾਂ ਉਹਨੂੰ ਐਗਜ਼ੀਬਿਸ਼ਨ ਨੂੰ ਇੱਕ ਅਰਦਾਸ ਦੇ ਨਾਲ ਸ਼ੁਰੂ ਕਰੀਦਾ।
ਵਾਹ।
ਉੱਥੇ ਕੀਰਤਨ ਵੀ ਹੁੰਦਾ। ਕੀਰਤਨ ਕੌਣ ਕਰਦੇ ਆ? ਬੱਚੇ। ਇਸ ਵਾਰੀ ਸਾਡੇ ਜਿਹੜੇ ਗੁਰੂ ਨਾਨਕ ਸਕੂਲ ਦੇ ਬੱਚੇ ਆ, ਉਹ ਆਉਣਗੇ, ਉਹ ਕੀਰਤਨ ਕਰਨਗੇ। ਤੇ ਉਸ ਤੋਂ ਪਹਿਲਾਂ ਜਿਹੜੀ ਅਰਦਾਸ ਹੋਏਗੀ, ਉਹ ਡਾਕਟਰ ਦਲਜੀਤ ਸਿੰਘ, ਜਿਹੜੇ ਕਿ ਮੁੱਖ ਗ੍ਰੰਥੀ ਨੇ ਸਿੱਖ ਸੁਸਾਇਟੀ ਆਫ calgary ਦੇ, ਉਹ ਆ ਕੇ ਅਰਦਾਸ ਕਰਨਗੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਹੋਊਗਾ। ਅਰਦਾਸ ਦੇ ਨਾਲ ਹੀ ਸ਼ੁਰੂ ਕਰਨਾ ਆਪਾਂ ਸਭ ਕੁਝ। ਤੇ ਉਹਦੀ ਵਜ੍ਹਾ ਨਾਲ ਇਹ ਹੈ ਕਿ ਬੜੀ ਮਿਹਰ ਰਹੀ ਹੈ ਰੱਬ ਦੀ ਕਿ ਤਕਰੀਬਨ 350 400 ਬੰਦਾ ਜਿਹੜਾ ਹੈ ਉਹ ਆਮ ਤੌਰ ਤੇ ਸਾਡੀ ਗ੍ਰੈਂਡ ਓਪਨਿੰਗ ਤੇ ਹੁੰਦਾ ਹੈ।
ਸੋ ਇੱਕ ਮਹੀਨਾ ਤਕਰੀਬਨ ਇਹ ਚੱਲੇਗੀ ਉਹ।
ਇੱਕ ਮਹੀਨਾ ਚੱਲੇਗੀ ਔਰ ਹਰ ਇੱਕ ਦਿਨ ਉੱਥੇ ਕੋਈ ਨਾ ਕੋਈ ਸਿੱਖ ਆਉਂਦਾ ਹੀ ਆ ਦੇਖਣ ਨੂੰ ਐਗਜ਼ੀਬਿਸ਼ਨ। ਤੇ ਉਹਦੇ ਵਾਸਤੇ ਐਲਨ ਤੇ ਇੰਦਰ ਟੀਕਾ ਸਿੰਘ ਰੌਸ ਉਸ ਜਿਹੜੀਆਂ ਐਕਟੀਵਿਟੀਜ਼ ਆ ਉਹ ਦਿਨ, ਗ੍ਰੈਂਡ ਓਪਨਿੰਗ ਵਾਲੇ ਦਿਨ, ਉਹਦੇ ਵਿੱਚ ਗੈਸਟ ਲੈਕਚਰ ਜਿਹੜਾ ਆ ਉਹ ਸਾਡੇ ਇੱਕ ਮਹਿਮਾਨ ਨੇ, ਉਹ ਕਰਨਗੇ ਗੈਸਟ ਲੈਕਚਰ। ਉਹਦੇ ਨਾਲ ਨਾਲ ਕਈ ਜਿਹੜੀਆਂ ਫਿਗਰਸ ਆ ਉਹ ਆਉਣਗੀਆਂ, ਉਹ ਆਪਣੇ ਜਿਹੜੇ ਐਡਵਾਈਸ ਆ ਉਹ ਪੇਸ਼ ਕਰਨਗੇ ਜਾਂ ਉਹਨਾਂ ਦੀ ਨੌਲੇਜ ਕੀ ਹੈ ਉਸ ਪਾਰਟਿਕੂਲਰ ਟੌਪਿਕ ਬਾਰੇ ਉਹ ਦੱਸਣਗੇ। ਉਸ ਤੋਂ ਬਾਅਦ ਇੰਦਰਾ ਤੇ ਐਲ ਜਿਹੜੇ ਆ, ਇਹ ਤੁਹਾਨੂੰ ਐਗਜ਼ੀਬਿਸ਼ਨ ਦਾ ਸਾਰਾ ਜਿਹੜਾ ਨਾ ਇੱਕ ਟੂਰ ਦੇਣਗੇ।
ਬਹੁਤ ਮਿਹਨਤ ਕਰ ਰਹੇ ਜੀ ਇਹ ਫੈਮਿਲੀ, ਇਹਨਾਂ ਨੂੰ ਸ਼ੁਕਰੀਆ ਇਹਨਾਂ ਦਾ।
ਬਹੁਤ ਮਿਹਨਤ ਕਰ ਤੇ ਇਹਨਾਂ ਦੀ ਬੜੀ ਦੇਣ ਆ ਸਾਡੀ ਕਮਿਊਨਿਟੀ ਨੂੰ, ਤੇ ਉਹ ਉਸ ਹਿਸਾਬ ਨਾਲ ਉਹ ਦੇ ਕੇ ਜਿਹੜੀ ਐਗਜ਼ੀਬਿਸ਼ਨ ਹੈ, it's on its way.
ਬਹੁਤ ਹੈ ਜੀ, ਬਹੁਤ।
ਮੈਂ ਇਹ ਜ਼ਰੂਰ ਮੈਂਸ਼ਨ ਕਰੂੰਗਾ ਕਿ sikh ਸੁਸਾਇਟੀ ਆਫ calgary ਜਿਹੜੀ ਆ, ਉਹ ਫੂਡ ਵੀ ਸਪਾਂਸਰ ਕਰ ਰਹੀ ਆ, ਸਨੈਕਸ ਵੀ ਸਪਾਂਸਰ ਕਰ ਰਹੀ ਆ ਉਸ ਇਵੈਂਟ ਬਾਰੇ। ਲੇਕਿਨ ਅਸੀਂ ਇਹ ਟਰਾਈ ਕਰੀਦੀ ਆ ਕਿ ਕੁਛ ਨਾ ਕੁਛ ਚਾਹ ਪਾਣੀ ਜਿਹੜਾ ਆ ਹਰ ਇੱਕ ਦਿਨ ਹੀ ਰੱਖਿਆ ਜਾਵੇ, April 1 to April 30th, ਤਾਂ ਕਿ ਜਿਹੜੇ ਵੀ ਇੰਡੀਵਿਜੂਅਲ ਉੱਥੇ ਆ ਰਹੇ, ਚਾਹੇ ਸਾਡੀ ਕਮਿਊਨਿਟੀ ਦੇ ਆ, ਚਾਹੇ ਕਿਸੇ ਵੀ ਕਮਿਊਨਿਟੀ ਦੇ ਆ, ਉਹਨਾਂ ਨੂੰ ਜਿਹੜੀ ਇੱਕ ਖਾਸ ਗੱਲ ਹੁੰਦੀ ਹੈ ਪੰਜਾਬੀਆਂ ਦੀ ਕਿ ਖਾਣ ਪਾਣ ਜਿਹੜਾ ਆ ਉਹ ਬੜੀ ਜ਼ਰੂਰੀ ਚੀਜ਼ ਆ, ਤੇ ਉਹ ਨਾਲੋਂ ਨਾਲ ਚਲੀ।
ਠੀਕ, ਹਾਂਜੀ, ਰਾਈਟ, ਉਹ ਨਾਲ ਚੱਲਦਾ ਹੈ, ਹਾਂਜੀ, ਠੀਕ ਹੈ ਜੀ। So Alan, any message you want to give community about the event and everything?
Well, I hope everyone will come out and visit it again this year. As Captain Dulad mentioned, we've been doing it for a number of years now, and every year we have new stories we want to present. And these stories are often very interesting. And as I said before, people might not know of them. One of the new stories we're actually presenting this year called Deep. We've all heard about the Great Escape, the infamous Great Escape from Stalag Luft 8, where the Allied soldiers broke out. The movies have been made about it and books and written about it. There's also a new story we're presenting called The Second Great Escape. And the Second Great Escape was where 3,000 Indian soldiers were housed in a prisoner of war camp in Epinal, France, and how they escaped.
Okay, sure.
800 men escaped. 500 were successful in making it to the Swiss border. And it's a story that no one hardly ever hears about, but today we're going to present it. A book was recently written by Dr. Guy Bowman about it, and we'd like to represent that story at the museum and tell people that interesting story as well.
ਠੀਕ ਹੈ ਜੀ, ਫਿਰ ਆਪਾਂ ਗੱਲਬਾਤ ਨੂੰ ਇੱਥੇ ਸਮੇਟਦੇ ਹਾਂ ਤੇ ਅਸੀਂ ਸਾਡਾ ਜਿਹੜਾ ਮੈਸੇਜ ਐਲਨ ਉਹਨਾਂ ਵੀ ਦੇ ਦਿੱਤਾ।
ਹਾਂਜੀ,
ਉਹ ਕਹਿੰਦੇ ਕਿ ਨਵੀਂ ਸਟੋਰੀ ਇੱਕ ਅਸੀਂ ਜਿਹੜੀ ਹੈ, ਜਦੋਂ ਫਰਾਂਸ ਦੇ ਇੱਕ ਡਿਟੈਂਸ਼ਨ ਸੈਂਟਰ ਦੇ ਵਿੱਚ ਇੰਨੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਇੰਡੀਅਨ ਫੌਜੀ ਕੈਦ ਸੀਗੇ ਤੇ ਉਹਨਾਂ ਨੇ ਉੱਥੋਂ ਨਿਕਲਣ ਦੀ ਸੈਕੰਡ ਗ੍ਰੇਟ ਐਸਕੇਪ ਜਿਵੇਂ ਉਹਨੇ ਕਿਹਾ, ਤੇ ਉਹਨਾਂ ਦੀ ਸਟੋਰੀ ਸ਼ੇਅਰ
ਬਿਲਕੁਲ। ਉਹਦੇ ਨਾਲ ਨਾਲ ਮੈਂ ਇਹ ਵੀ ਮੈਂਸ਼ਨ ਕਰਦਾ ਕਿ ਜਿਹੜੀ ਆਪਾਂ ਮੂਵੀ ਸ਼ੁਰੂ ਕੀਤੀ ਸੀ ਪ੍ਰੀ ਕੋਵਿਡ, ਪ੍ਰੋਮਿਸਸ, ਉਹਦੀ ਵੀ ਤਕਰੀਬਨ ਐਂਡਿੰਗ ਆ ਰਹੀ ਆ, ਤੇ ਉਹ ਵੀ ਹੋ ਜਾਏਗੀ ਕੰਪਲੀਟ ਰੱਬ ਦੀ ਦਇਆ ਨਾਲ, ਤੇ ਉਹਨੂੰ ਫਿਰ ਆਪਾਂ ਜ਼ਰੂਰ ਸਾਹਮਣੇ ਲੈ ਕੇ ਆਵਾਂਗੇ।
ਕੰਪਲੀਟ ਕਰ ਦੋਗੇ ਹੁਣ? ਹਾਂ, ਠੀਕ ਹੈ ਜੀ,
ਉਹ ਵੀ ਮੌਂਟੀ ਕਸੀਨੋ ਬੈਟਲ ਜਿਹੜੀ ਆ, ਜਿਹੜੀ ਇਟਲੀ 'ਚ ਹੋਈ ਸੀ, ਉਹਦੇ ਉੱਤੇ ਹੀ ਆ ਔਰ ਹੈ ਸਿੱਖਾਂ ਤੇ, ਕਿਉਂਕਿ sikh ਰੈਜੀਮੈਂਟ ਨੇ ਜਾ ਕੇ ਉਹ ਕੈਪਚਰ ਕੀਤੀ ਸੀ ਮੌਂਟੀ ਕਸੀਨੋ।
ਠੀਕ ਹੈ ਜੀ,
ਉਹ ਵੀ ਇੱਕ ਸਟੋਰੀ ਆ। ਇੱਦਾਂ ਦੀਆਂ ਕਈ ਸਟੋਰੀ ਸਾਹਮਣੇ ਆ ਰਹੀਆਂ, ਲੇਕਿਨ ਮੈਂ ਇਹ ਜ਼ਰੂਰ ਬੇਨਤੀ ਕਰੂੰਗਾ ਤੁਹਾਡੇ ਮੀਡੀਆ ਥਾਣੀ ਕਿ ਜੇ ਤੁਹਾਡੀਆਂ ਕੋਈ ਫੈਮਿਲੀ ਦੀਆਂ ਸਟੋਰੀਜ਼ ਹੈਗੀਆਂ ਜਿਹੜੀਆਂ ਤੁਸੀਂ ਸ਼ੇਅਰ ਕਰਨੀਆਂ ਚਾਹੋ, ਜਿੱਥੇ ਕਿ ਤੁਹਾਡੇ ਐਂਸੈਸਟਰਸ ਨੇ, ਪੁਰਖਾਂ ਨੇ ਵਰਲਡ ਵਾਰ 1, ਵਰਲਡ ਵਾਰ 2 ਜਾਂ ਹੋਰ ਕਿਸੇ ਵੀ ਵਾਰ ਦੇ ਵਿੱਚ ਕੋਈ ਯੋਗਦਾਨ ਪਾਇਆ, ਪਲੀਜ਼ ਉਹਨੂੰ ਫਾਰਵਰਡ ਲੈ ਕੇ ਆਓ। ਸਾਡੇ ਰਿਸਰਚਰ ਜਿਹੜੇ ਆ ਉਹ ਪੂਰੀ ਰਿਸਰਚ ਕਰਕੇ, ਆਪਣੀ ਤਸੱਲੀ ਕਰਕੇ, ਉਸ ਤੋਂ ਬਾਅਦ ਹੀ ਉਹਨੂੰ ਜਿਹੜੀ ਨਾ ਐਗਜ਼ੀਬਿਸ਼ਨ ਦੇ ਵਿੱਚ ਸ਼ਾਮਲ ਕਰਨਗੇ।
ਠੀਕ ਹੈ ਜੀ, ਬਹੁਤ ਮਿਹਰਬਾਨੀ ਜੀ ਕੈਪਟਨ ਰੋਡ।
Thank you.
Thanks for coming.
ਸਤਿ ਸ਼੍ਰੀ Akal.
Thank you very much.
ਸਤਿ ਸ਼੍ਰੀ ਅਕਾਲ।
Yes.
ਇਸ ਦੇ ਨਾਲ ਹੀ ਪ੍ਰੋਗਰਾਮ ਅਸੀਂ ਸਮਾਪਤ ਕਰਦੇ ਹਾਂ ਜੀ। ਇਹ ਸਿੱਖਾਂ ਦੀਆਂ ਕੁਰਬਾਨੀਆਂ, ਸਿੱਖਾਂ ਦੇ ਯੋਗਦਾਨ ਨੂੰ ਜੋ ਉਹਨਾਂ ਨੇ ਵਿਸ਼ਵ ਦੀ ਸ਼ਾਂਤੀ ਲਈ, ਮੈਂ ਕਹਾਂਗਾ ਇਸ ਨੂੰ ਅਸੀਂ ਲੜਾਈ ਵਿੱਚ ਨਾ ਕਹੀਏ, ਕਿਉਂਕਿ ਬੁਰਾਈ ਦੇ ਖਿਲਾਫ ਲੜਾਈ ਜਿਹੜੀ ਸੀ ਹੋ ਰਹੀ ਸੀ, ਉਸ ਵਿੱਚ ਜਿਹੜੀਆਂ ਸਾਂਝੀਆਂ ਫੋਰਸਸ ਸੀ, ਉਹਨਾਂ ਦੇ ਵਿੱਚ ਹਿੱਸਾ ਪਾਉਂਦੇ ਹੋਏ ਸ਼ਹਾਦਤਾਂ ਵੀ ਪ੍ਰਾਪਤ ਕੀਤੀਆਂ। ਸੋ ਉਹਨਾਂ ਨੂੰ ਯਾਦ ਕਰਨ ਲਈ ਇਹ ਜੋ ਐਗਜ਼ੀਬਿਸ਼ਨ ਲੱਗ ਰਹੀ ਹੈ calgary ਦੇ ਵਿੱਚ, ਜ਼ਾਹਿਰਾ ਤੌਰ ਤੇ ਅਪ੍ਰੈਲ ਮਹੀਨਾ ਜਿਹੜਾ ਸਿੱਖ ਹੈਰੀਟੇਜ ਮੰਥ ਦੇ ਤੌਰ ਤੇ ਮਨਾਇਆ ਜਾਂਦਾ। ਉਦੋਂ ਕੈਨੇਡਾ ਦੇ ਵਿੱਚ ਇਲੈਕਸ਼ਨਾਂ ਨੇ, ਪਰ ਸਿੱਖ ਹੈਰੀਟੇਜ ਮੰਥ ਉਵੇਂ ਕਾਇਮ ਦਾਇਮ ਰਹੇਗਾ। ਜੇ ਅੱਜ ਇਹ ਕੰਟਰੀ ਕਾਇਮ ਹੈ ਤੇ ਇਸ ਨੂੰ ਖੜਾ ਕਰਨ ਦੇ ਵਿੱਚ ਸਿੱਖਾਂ ਦਾ ਕੀ ਯੋਗਦਾਨ ਹੈ, ਜ਼ਾਹਿਰਾ ਤੌਰ ਤੇ ਸਾਨੂੰ ਇਸ ਬਾਰੇ ਪਤਾ ਲੱਗੇਗਾ ਅਜਿਹੀਆਂ ਪ੍ਰਦਰਸ਼ਨੀਆਂ ਦੇ ਵਿੱਚੋਂ। ਪ੍ਰੋਗਰਾਮ ਕਰਦੇ ਹਾਂ ਸਮਾਪਤ। ਸਤਿ ਸ਼੍ਰੀ ਅਕਾਲ।